ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਸ ਆ ਦੇਖ ਲਓ, ਅੱਜ ਬੜੀ ਜਿਵੇਂ ਗਰਮੀ ਸੀ ਨਾ ਕਈ ਦਿਨਾਂ ਤੋਂ, ਤੇ ਅੱਜ ਪੈ ਰਹੀ ਹੈ ਸਾਡੇ ਬਾਰਿਸ਼। ਆ ਦੇਖੋ, ਬੜੀ ਅੱਛਾ ਲੱਗਿਆ, ਬੜੇ ਦਿਨਾਂ ਬਾਅਦ ਦੇਖੋ ਬਾਰਿਸ਼ ਆਈ ਹੈ। ਤੇ ਮੈਂ ਕੱਢ ਤੇ ਬੂਟੇ ਬਾਹਰ, ਮੈਂ ਕਿਹਾ ਚਲੋ ਇਹਨਾਂ ਨੂੰ ਵੀ ਬਾਰਿਸ਼ ਕੱਢ ਦਈਏ, ਬਾਕੀ ਦੇਖਦੇ ਹਾਂ। ਆ ਦੇਖੋ ਜੀ, ਕਿੰਨਾ ਸੋਹਣਾ ਮੌਸਮ ਹੋ ਗਿਆ, ਠੰਡੀ ਠੰਡੀ ਹਵਾ ਆ ਰਹੀ ਹੈ। ਮੈਂ ਨਹਾ ਧੋ ਕੇ ਪਾਠ ਪੂਜਾ ਕਰਨ ਚੱਲੀ ਸੀਗੀ, ਕਿਉਂਕਿ ਸਵੇਰ ਦੇ ਵੱਜੇ ਨੇ ਹਾਲੇ ਪੰਜ, ਬਸ ਹਾਲੇ ਝਾੜੂ ਹੀ ਦਿੱਤਾ ਸੀਗਾ ਤੇ ਜਦੇ ਬੱਦਲ ਇੰਨਾ ਵਧੀਆ ਤਰੀਕੇ ਨਾਲ ਆ ਗਿਆ। ਮੈਂ ਕਿਹਾ ਚਲੋ ਕੁਛ ਬੂਟੇ ਬਾਹਰ ਕੱਢ ਦਿੰਦੇ ਹਾਂ, ਇਹਨਾਂ ਨੂੰ ਹਵਾ ਲੱਗੇਗੀ ਕੁਛ। ਬਾਰਿਸ਼ ਕਹਿੰਦੇ ਨਾ, ਬਾਰਿਸ਼ ਦਾ ਖਾਦ ਜਿਹਾ ਲੱਗਦਾ। ਤੇ ਗਾਇਸ ਆ ਦੇਖ ਲਓ ਬੱਦਲ ਕਿੰਨਾ ਸੋਹਣਾ, ਹਾਲੇ ਵੀ ਕਾਲਾ ਕਾਲਾ ਬੱਦਲ ਤਾਂ ਆ ਰਿਹਾ। ਬਾਕੀ ਵਾਹਿਗੁਰੂ ਕਰੇ ਬਹੁਤ ਸੋਹਣੀ ਬਾਰਿਸ਼ ਆ ਜਾਵੇ, ਕਿਉਂਕਿ ਗਰਮੀ ਇੰਨੀ ਹੈ ਤੇ ਸਾਡਾ ਲੱਗਣੀ ਹੈ ਜੀਰੀ, ਇਸ ਕਰਕੇ ਨਾ ਖੇਤ ਵਾਹੇ ਜਾ ਰਹੇ ਨਾ ਜੀਰੀ ਲੱਗਦੀ। ਤੇ ਆ ਦੇਖੋ ਜੀ, ਮੈਂ ਕਿਹਾ ਚਲੋ ਤੁਹਾਨੂੰ ਵੀ ਪਰਮਾਤਮਾ ਕਰੇ ਹਰ ਜਗ੍ਹਾ ਬਾਰਿਸ਼ ਆਵੇ, ਕਿਉਂਕਿ ਗਰਮੀ ਨੇ ਪੂਰੀ ਅੱਤ ਚੱਕੀ ਪਈ ਹੈ। ਤੇ ਬਾਕੀ ਜੋ ਵਲੋਗ ਦੀ ਸ਼ੁਰੂਆਤ ਕਰੇ ਮੈਂ ਜੋ ਕਰਾਂਗੇ ਅੱਜ ਆਪਣੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਤਦ ਤੱਕ ਤੁਸੀਂ ਬਨੇ ਰਹੋ। ਤੇ ਲੋ ਜੀ, ਇੱਧਰ ਕਰਨ ਲੱਗੇ ਸੀ ਆਪਾਂ ਨਾਸ਼ਤਾ ਬਣਾਉਣ ਲੱਗੇ ਸੀ। ਨਾਸ਼ਤੇ 'ਚ ਬਣਾ ਰਹੇ ਸੀ ਆਪਾਂ ਪਰੌਂਠੇ। ਅੱਜ ਵਾਲੇ ਪਰੌਂਠੇ ਮੈਂ ਤਿੰਨ ਕੂਣੇ ਜੇ ਬਣਾ ਲਏ ਸੀ ਬਿਲਕੁਲ। ਥੋੜ੍ਹੀ ਸਬਜ਼ੀ ਪਈ ਹੋਈ ਸੀ, ਘੀਆ ਬਣਾਈ ਸੀਗੀ ਤੇ ਇੱਧਰ ਥੋੜ੍ਹੀ ਚਟਨੀ ਪਈ ਸੀ। ਮੈਂ ਕਿਹਾ ਚਲੋ ਨਾਸ਼ਤਾ ਹੋ ਜਾਊਗਾ। ਬਾਕੀ ਨਾਸ਼ਤਾ ਵਗੈਰਾ ਕਰਕੇ ਬਾਕੀ ਹੋਰ ਕੰਮਾਂ ਦੇ ਨਾਲ। ਤੇ ਗਾਇਸ ਜਿਵੇਂ ਦੁਪਹਿਰ ਦਾ ਤੁਹਾਨੂੰ ਪਤਾ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੀ ਰੂਟੀਨ ਮੇਰੀ ਇੱਦਾਂ ਹੀ ਹੁੰਦੀ ਹੈ। ਬਹੁਤ ਸਾਰੇ ਛੋਟੇ ਛੋਟੇ ਕੰਮ ਹੁੰਦੇ ਆ ਜਿਹੜੇ ਮੈਂ ਡੇਲੀ ਵਲੋਗ ਦੇ ਵਿੱਚ ਜੋ ਡੇਲੀ ਕਰਦੀ ਹਾਂ ਉਹੀ ਤੁਹਾਡੇ ਨਾਲ ਸੇਮ ਸ਼ੇਅਰ ਕਰਦੀ ਰਹਿੰਦੀ ਹਾਂ। ਬਾਕੀ ਬਹੁਤ ਸਾਰਾ thank you, ਤੁਸੀਂ ਮੇਰੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ। ਪਰਮਾਤਮਾ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਉੱਧਰ ਧਰਿਆ ਸੀ ਨਾਲ ਹੀ ਦੁੱਧ ਨੂੰ ਉਬਾਲਾ, ਕਿਉਂਕਿ ਨਾਲ ਦੀ ਨਾਲ ਹੀ ਦੁੱਧ ਨੂੰ ਉਬਾਲਾ ਜੇ ਵਧੀਆ ਰਹਿੰਦਾ। ਤੇ ਲੋ ਗਾਇਸ, ਜਿੱਦਾਂ ਕਿ ਆਪਾਂ ਤੁਹਾਨੂੰ ਦਿਖਾਇਆ ਕਿ ਬਾਰਿਸ਼ ਬਹੁਤ ਵਧੀਆ ਹੋਈ, ਵਧੀਆ ਵੀ ਨਹੀਂ ਕਹਿ ਸਕਦੇ, ਘਟੀਆ ਵੀ ਨਹੀਂ ਕਹਿ ਸਕਦੇ, ਪਰ ਮੌਸਮ 'ਚ ਅੱਜ ਬਹੁਤ ਚੇਂਜ ਆ ਗਿਆ। ਵੈਸੇ ਧਰਤੀ ਦੀ ਬਹੁਤ ਜ਼ਿਆਦਾ ਭੜਾਸ ਨਿਕਲੀ ਹੈ ਤੇ ਅੱਜ ਸਾਡੇ ਪੱਖੇ ਪੁੱਖੇ ਸਾਰੇ ਬੰਦ ਨੇ। ਤੇ ਹੁਣ ਮਾਰ ਰਹੇ ਸੀ ਆਪਾਂ ਝਾੜੂ। ਮੈਂ ਕਿਹਾ ਚਲੋ ਹੁਣ ਬਣਾਉਣ ਦੀ ਟੈਨਸ਼ਨ ਹੋ ਗਈ ਸਾਨੂੰ ਦੁਪਹਿਰ ਦੀ, ਝਾੜੂ ਪੋਚਾ ਕਰਾਂਗੇ ਫਿਰ ਦੁਪਹਿਰ ਦੀ ਬਣਾਉਣ ਦੀ ਟੈਨਸ਼ਨ, ਤੇ ਆਪਾਂ ਜੋ ਬਣਾਵਾਂਗੇ ਤੁਹਾਡੇ ਨਾਲ ਉਸੇ ਤਰ੍ਹਾਂ ਅੱਗੇ ਵੀ ਸ਼ੇਅਰ ਕਰਾਂਗੇ।
ਪਹਿਲਾਂ ਘਰ ਨੂੰ ਪਹਿਲਾਂ ਘਰ ਨੂੰ ਸੁੱਚਾ ਕਰਾਂਗੇ, ਕਹਿੰਦੇ ਆ ਨਾ ਸਵੇਰੇ ਬਾਸੀ ਹੋ ਜਾਂਦਾ।
ਅੱਛਾ, ਸੁੱਚਾ ਕਰਾਂਗੇ। ਸੁੱਚਾ ਤਾਂ ਮੈਂ ਸਵੇਰੇ ਹੀ ਉੱਠ ਕੇ ਕਰ ਦਿੰਦੀ ਹੁੰਦੀ ਹਾਂ, ਪੰਜ ਵਜੇ ਸੁੱਚਾ ਹੋ ਜਾਂਦਾ ਸਾਡਾ ਘਰ, ਸੁੱਚਾ ਹੁੰਦਾ। ਤੇ ਦਾ ਦੇਖ ਲਓ, ਥੋੜੀ ਤੂਫਾਨ ਹਵਾ ਵੀ ਬਹੁਤ ਚੱਲੀ ਸੀ ਤੇ ਆ ਦੇਖ ਲਓ ਕਿੰਨੀ ਹਨੇਰੀ ਹੋ ਗਈ ਤੇ ਬਹੁਤ ਗੰਦ ਨਿਕਲਿਆ। ਦੇਖੋ ਕਿੰਨਾ ਡਸਟ ਆਇਆ ਸਾਡੇ ਨਾ ਬਾਹਰ ਗਲੀ ਦੇ ਵਿੱਚੋਂ ਬਹੁਤ ਉੱਡ ਕੇ ਆਉਂਦਾ ਖਲਾਰਾ। ਤੇ ਇੱਕ ਭੈਣ ਨੇ ਮੈਨੂੰ ਸਪੈਸ਼ਲੀ ਕਮੈਂਟ ਕੀਤਾ ਸੀ ਕਿ ਤੁਸੀਂ ਇਹ ਟੈਟੂ ਕਿਉਂ ਛੁਪਾਇਆ, ਟੈਟੂ ਹਨਾ।
ਸਿਸਟਰ ਟੈਟੂ ਛਪਵਾਉਣੇ ਦੀ ਕੋਈ ਕਹਿੰਦੀ ਏਜ ਦੇ ਮੁਤਾਬਿਕ ਵਧੀਆ ਨਹੀਂ ਲੱਗਦਾ ਹੈਗਾ। ਤੇ ਮਨਜੀਤ ਕੌਰ ਜੀ, ਜੇ ਮੈਂ ਤੁਹਾਨੂੰ ਕਹਾਂ ਤੇ ਏਜ ਦੇ ਮੁਤਾਬਿਕ ਨਹੀਂ ਵਧੀਆ ਲੱਗਦਾ, ਐਸਾ ਕੁਝ ਨਹੀਂ, ਆਪਣਾ ਸ਼ੌਂਕ ਹੋਣਾ ਚਾਹੀਦਾ ਹਰ ਕਿਸੇ ਦਾ। ਦੇਖੋ ਜ਼ਿੰਦਗੀ 'ਚ ਕੋਈ ਇਹ ਥੋੜਾ, ਹੁਣ ਆਪਾਂ ਤੇ ਕਵਾਂਗੇ ਉਮਰ ਦੇ ਹਿਸਾਬ ਨਾਲ ਆਪਾਂ ਖਾਈਏ ਪਾਈਏ ਵੀ ਨਾ, ਹਨਾ, ਆਪਾਂ ਇਹ ਪਾ ਲਿਆ, ਇਹ ਖਾ ਲਿਆ, ਐਸਾ ਕੁਛ ਨਹੀਂ ਜੀ। ਮੈਂ ਆਪਣਾ ਸ਼ੌਂਕੀਆ ਜੋ ਮਰਜ਼ੀ ਹੈ। ਜਦ ਅਸੀਂ ਆਪਣੇ ਸ਼ੌਂਕ ਮੁਤਾਬਕ ਸਾਰਾ ਘਰ ਸਾਂਭਦੇ ਹਾਂ, ਸਭ ਕੁਝ ਕਰਦੇ ਹਾਂ, ਸਾਨੂੰ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਹੈ। ਜੋ ਇਸ ਚੀਜ਼ 'ਚ ਮੇਰੇ ਨਾਲ ਸਹਿਮਤ ਹੈ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰਾ ਟੈਟੂ ਗਲਤ ਹੈ। ਅਰੇ ਮੈਂ ਸਪੈਸ਼ਲ ਆਪਣੀ ਫੈਮਿਲੀ ਲਈ ਛਪਵਾਇਆ, ਹੁਣ ਨਹੀਂ ਛਪਵਾਇਆ, ਬਹੁਤ ਦਿਨ ਹੋ ਚੁੱਕੇ ਨੇ। ਠੀਕ ਹੈ ਜੀ, ਕੋਈ ਜ਼ਰੂਰੀ ਨਹੀਂ ਹੁੰਦਾ, ਅਸੀਂ ਇੰਨੇ ਵੀ ਬੁੜੇ ਨਹੀਂ ਹੋਏ ਹੈਗੇ ਕਿ ਅਸੀਂ ਆਪਣੇ ਸ਼ੌਂਕ ਵੀ ਨਾ ਪੂਰੇ ਕਰੀਏ। ਤੇ ਪਲੀਜ਼ ਕਿਸੇ ਦਾ ਦਿਲ ਨਾ ਦੁਖਾਇਆ ਕਰੋ, ਕਮੈਂਟ ਕਰਨੇ ਹੁੰਦੇ ਨਾ ਤੇ ਕਿਸੇ ਨੂੰ ਅੱਛੇ ਕਰ ਦਿਆ ਕਰੋ ਜੋ ਕਿਸੇ ਨੂੰ ਖੁਸ਼ੀ ਹੋਵੇ। ਮੇਰੇ ਨਾਲ ਐਸੇ ਐਸੇ ਭੈਣ ਭਰਾ ਜੁੜੇ ਹੋ, ਲੱਖਾਂ ਲੋਕ ਮਤਲਬ ਵਿਊ ਆਉਂਦੇ ਆ ਮੈਨੂੰ, ਲੱਖਾਂ ਲੋਕ ਦੇਖਦੇ ਆ, ਕਿਸੇ ਨੇ ਵੀ ਇੱਦਾਂ ਦਾ ਮੈਨੂੰ ਕਮੈਂਟ ਨਹੀਂ ਕੀਤਾ। ਬਾਕੀ ਜਿਹਨੂੰ ਮੇਰੇ ਟੈਟੂ ਨਾਲ ਇਤਰਾਜ਼ ਹੈ, ਨਹੀਂ ਅੱਛਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ। ਠੀਕ ਹੈ ਜੀ, ਇਸ ਵੀਡੀਓ ਤੇ ਮੇਰੇ ਸਪੈਸ਼ਲੀ ਕਮੈਂਟ ਕਰਿਓ ਕਿ ਮੇਰਾ ਟੈਟੂ ਛਪਵਾਉਣਾ ਗਲਤ ਹੈ ਜਾਂ ਮੇਰਾ ਆਪਣਾ ਸ਼ੌਂਕ ਪੂਰੇ ਕਰਨਾ ਗਲਤ ਹੈ।
ਬ
ਪਤਾ ਨਹੀਂ, ਮੈਨੂੰ ਨਹੀਂ ਸਮਝ ਆਈ ਉਹਨਾਂ ਨੂੰ ਕਿਉਂ ਬੁਰਾ ਲੱਗਿਆ। ਏਜ ਏਜ ਦੇਖੀ ਜਾਂਦੀ ਹੈ ਹਰ ਚੀਜ਼, ਮੈਨੂੰ ਇਹ ਨਹੀਂ ਸਮਝ ਆਇਆ। ਜ਼ਿੰਦਗੀ ਜਿਉਣ ਲਈ ਵੀ ਏਜ ਚਾਹੀਦੀ, ਫਿਰ ਤਾਂ ਮਰ ਜਾਣਾ ਚਾਹੀਦਾ ਸੀ, ਚਾਲੀ ਤੋਂ ਉੱਪਰ ਟੱਪ ਗਿਆ। ਕੀ ਕਰਨਾ ਜੀ ਕੇ।
ਬਸ ਜਿੰਨੀ ਸੋਚ ਓਨੀ ਬਾਤ ਕੀਤੀ।
ਹਾਂ ਬਸ ਸਹੀ ਗੱਲ ਹੈ, ਉਹਦੀ ਆਪਣੀ ਸੋਚ ਹੈ। ਬਾਕੀ thank you, ਤੁਸੀਂ ਇੰਨਾ ਇੱਦਾਂ ਦਾ ਸੋਚ ਵੀ ਰੱਖਦੇ ਹੋ, ਉਮੀਦ ਨਹੀਂ ਹੁੰਦੀ ਕਈ ਵਾਰੀ। ਮੈਨੂੰ ਖੁਦ ਨਹੀਂ ਹੁੰਦਾ ਕਿਸੇ ਦਾ ਦਿਲ ਦੁਖਾਉਣਾ, ਮੈਂ ਪਸੰਦ ਨਹੀਂ ਕਰਦੀ ਸੱਚੀ, ਪਰ ਚਲੋ ਠੀਕ ਲੱਗਿਆ ਅਗਲੀ ਨੇ ਕਹਿ ਤਾ ਮੈਨੂੰ ਕਹਿਣਾ, ਕੋਈ ਗੱਲ ਨਹੀਂ, ਮੈਨੂੰ ਕੋਈ ਦੁੱਖ ਨਹੀਂ ਹੈ। ਬਟ ਮੈਂ ਤੁਹਾਡੇ ਕੁਐਸਚਨ ਦਾ ਆਨਸਰ ਦਿੱਤਾ ਕਿ ਹਰ ਚੀਜ਼ ਦਾ ਸ਼ੌਂਕ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਬਾਕੀ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀਣਾ ਚਾਹੀਦਾ। ਮੇਰੀ ਫੈਮਿਲੀ ਨੂੰ ਮੇਰੇ ਨਾਲ ਪਿਆਰ ਹੈ, ਮੇਰੇ ਆਪਣੇ ਮੈਨੂੰ ਪਿਆਰ ਕਰਦੇ ਆ, ਮੈਨੂੰ ਬਹੁਤ, ਮੇਰੇ ਰਿਸ਼ਤੇਦਾਰ ਬਹੁਤ ਮੇਰੀ ਰਿਸਪੈਕਟ ਕਰਦੇ ਆ, ਮੇਰੀ ਵਾਈਟੀ ਫੈਮਿਲੀ ਜਿਹੜੀ ਜੁੜੀ ਹੈ ਮੇਰੀ ਬਹੁਤ ਇੱਜ਼ਤ ਕਰਦੀ ਹੈ। ਇਸ ਕਰਕੇ ਮੈਨੂੰ ਕੋਈ ਕਿਸੇ ਨਾਲ ਇਤਰਾਜ਼ ਨਹੀਂ। ਬਾਕੀ ਤੁਹਾਨੂੰ ਨਹੀਂ ਅੱਛਾ ਲੱਗਿਆ ਕੋਈ ਗੱਲ ਨਹੀਂ।
ਤੇ ਲਓ ਜੀ, ਇੱਧਰ ਕਰਿਆ ਸੀ ਆਪਾਂ ਝਾੜੂ ਪੋਚਾ ਕਰਕੇ, ਹੁਣ ਮੈਂ ਕਿਹਾ ਚਲੋ ਹੋਰ ਕੰਮ ਛੋਟੇ ਛੋਟੇ ਕਰ ਲਈਏ। ਤੁਹਾਨੂੰ ਪਤਾ ਹੀ ਹੈ ਛੋਟੇ ਛੋਟੇ ਸਵੇਰ ਦੇ ਕੰਮ ਇਹੀ ਹੁੰਦੇ ਸਵੇਰ ਦਾ। ਬਸ ਅੱਜ ਮੌਸਮ ਵੀ ਇੱਦਾਂ ਦਾ ਸੀਗਾ, ਥੋੜ੍ਹੀ ਬਦਲੀ ਬਦਲੀ ਹਾਲੇ ਵੀ ਹੋਈ ਹੈ, ਪਰ ਬਾਕੀ ਬਾਰਿਸ਼ ਦਾ ਕੁਛ ਨਹੀਂ ਪਤਾ, ਕੁਛ ਖਾਸ ਵੀ ਬਾਰਿਸ਼ ਨਹੀਂ ਹੋਈ, ਬਸ ਇੱਕ ਬਾਰਿਸ਼ ਜਿਹੀ ਪੈਣ ਨਾਲ ਕਹਿ ਦਿੰਦੇ ਨਾ ਕੁਛ ਜ਼ਿਆਦਾ ਹੀ ਖਲਾਰਾ ਜਿਹਾ ਪੈ ਜਾਂਦਾ। ਅਤੇ ਮੈਂ ਕਿਹਾ ਚਲੋ ਇੱਧਰ ਪੋਚਾ ਮਾਰ ਲਈਏ। ਬਾਕੀ ਜਿੰਨੇ ਹੈ ਦੇਖੋ ਆਪਣੇ ਹਿਸਾਬ ਨਾਲ ਆਪਾਂ ਕੰਮ ਕਰਦੇ ਰਹਿੰਦੇ ਹਾਂ, ਛੋਟੇ ਛੋਟੇ ਕੰਮ ਬਹੁਤ ਸਾਰੇ ਹੁੰਦੇ। ਵਾਹਿਗੁਰੂ ਦੀ ਕਿਰਪਾ ਨਾਲ ਪਰਮਾਤਮਾ ਨੇ ਬਹੁਤ ਹਿੰਮਤ ਦਿੱਤੀ ਹੋਈ ਹੈ ਤੁਹਾਡੇ ਪੈਰਾਂ ਸਦਕਾ।
ਕਿ ਲੋ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਸਬਜ਼ੀ, ਘਰ ਦੇ ਕਹਿੰਦੇ ਕੋਈ ਚਟਪਟੀ ਜਿਹੀ ਸਬਜ਼ੀ ਬਣਾਓ, ਕਿਉਂਕਿ ਸਬਜ਼ੀਆਂ ਵਾਲਾ ਕੋਈ ਆ ਨਹੀਂ ਰਿਹਾ, ਤੇ ਮੈਂ ਕਿਹਾ ਬਣਾਉਣੇ ਨੂੰ ਵੀ ਕੁਛ ਨਹੀਂ ਸੀਗਾ, ਤੇ ਅੱਜ ਬਣਾਵਾਂਗੇ ਆਪਾਂ ਇੱਕ ਚਟਨੀ, ਟਮਾਟਰ ਪਿਆਜ਼ ਦੀ ਚਟਨੀ ਜਿਹਨੂੰ ਬੋਲਦੇ ਨੇ। ਬਹੁਤ ਟੇਸਟੀ ਬਣਦੀ ਹੈ, ਬਹੁਤ ਵਧੀਆ ਬਣਦੀ ਤੇ ਬਹੁਤ ਸੌਖੇ ਤਰੀਕੇ ਨਾਲ ਬਣਾ ਬਣਦੀ ਹੈ। ਤੇ ਇਹਦੇ ਲਈ ਆਪਾਂ ਦੇਖੋ ਕੁਛ ਨਹੀਂ ਖਾਸ ਲੈਣਾ ਹੈਗਾ ਤੇ ਬਣ ਵੀ ਬਹੁਤ ਜਲਦੀ ਜਾਂਦੀ ਹੈ। ਤੇ ਇੱਧਰ ਲੈ ਲੈਣੇ ਮੈਂ ਖੂਬ ਸਾਰੇ ਪਿਆਜ਼, ਪੰਜ ਛੇ ਪਿਆਜ਼ ਤੁਸੀਂ ਲੈ ਲੈਣੇ, ਬਾਕੀ ਲੈ ਲੈਣੇ ਤੁਸੀਂ ਟਮਾਟਰ ਤੇ ਬਾਕੀ ਲੈ ਲਓ ਹਰੀਆਂ ਮਿਰਚਾਂ। ਇਹ ਤਿੰਨ ਚੀਜ਼ਾਂ ਨਾਲ ਮੈਂ ਬਣਾਵਾਂਗੀ ਟਮਾਟਰ ਪਿਆਜ਼ਾਂ ਦੀ ਚਟਨੀ, ਤੇ ਤੁਸੀਂ ਵੀ ਬਣਾ ਕੇ ਦੇਖਣਾ ਕਿੱਦਾਂ ਬਣਾਵਾਂਗੀ। ਬਾਕੀ ਮੈਂ ਸਭ ਤੋਂ ਪਹਿਲਾਂ ਧੋ ਬਣਾ ਕੇ ਮਟੀਰੀਅਲ ਵਗੈਰਾ ਕੱਟ ਲਵਾਂ, ਫਿਰ ਉਸੇ ਤਰ੍ਹਾਂ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੀ। ਤਦ ਤੱਕ ਤੁਸੀਂ ਬਣੇ ਰਹੋ। ਤੇ ਲੋ ਗਾਇਜ਼, ਆਹ ਵਾਲੇ ਦੇਖੋ, ਆਪਾਂ ਇੱਦਾਂ ਟਮਾਟਰਾਂ ਨੂੰ ਨਾ ਬਰੀਕ ਬਰੀਕ ਕੱਟ ਲੈਣਾ, ਠੀਕ ਹੈ ਜੀ। ਇੱਦਾਂ ਕਰਕੇ, ਇੱਦਾਂ ਹੀ ਕਰਕੇ ਆਪਾਂ ਪਿਆਜ਼ਾਂ ਨੂੰ ਕੱਟ ਲੈਣਾ, ਚਾਹੇ ਲੰਬੇ ਕੱਟੋ ਚਾਹੇ ਬਰੀਕ। ਇਸੇ ਤਰ੍ਹਾਂ ਹੀ ਆਪਣੀਆਂ ਹਰੀਆਂ ਮਿਰਚਾਂ। ਹੁਣ ਆਪਾਂ ਇਹਨੂੰ ਕੱਟ ਕੇ ਕਰ ਲੈਂਦੇ ਹਾਂ ਤਿਆਰੀ, ਫਿਰ ਆਪਾਂ ਬਣਾਵਾਂਗੇ ਜੀ ਆਪਣੇ ਦੇਸੀ ਸਟਾਈਲ ਦੇ ਵਿੱਚ ਦੇਸੀ ਚੁੱਲ੍ਹੇ ਤੇ। ਤੇ ਲਓ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਚਟਨੀ। ਚੁੱਲ੍ਹਾ ਆਪਾਂ ਬਾਲ ਲਿਆ ਤੇ ਇੱਧਰ ਆਪਾਂ ਸਾਰਾ ਮਟੀਰੀਅਲ ਤਿਆਰ ਕਰਕੇ ਨਾ ਉੱਧਰੋਂ ਲੈ ਆਈ ਸੀਗੀ ਮੈਂ, ਤੇ ਮੈਂ ਕਿਹਾ ਚਲੋ ਇੱਧਰ ਤੜਕਾ ਤੜਕਾ ਲਾ ਦਿੰਨੇ ਆ। ਲਓ ਜੀ, ਕੜਾਈ 'ਚ ਪਾ ਲੈਂਦੇ। ਹੁਣ ਕੜਾਈ ਸਾਡੀ ਗਰਮ ਹੋ ਗਈ ਹੈ ਤੇ ਤੇਲ ਪਾ ਦਿੰਦੇ ਆ। ਤੇਲ ਆਪਾਂ ਆਪਣੇ ਟੇਸਟ ਮਤਲਬ ਹਿਸਾਬ ਦਾ ਹੀ ਪਾਣਾ, ਜਿੱਦਾਂ ਵੀ ਪਾਣਾ, ਠੀਕ ਹੈ ਜੀ। ਇੱਧਰ ਆਪਾਂ ਸਭ ਤੋਂ ਪਹਿਲਾਂ ਲੈ ਲਈਆਂ ਨੇ ਲਸਣ ਦੀਆਂ ਪੰਜ ਚਾਰ ਤੁਰੀਆਂ ਕੱਟਣੀਆਂ, ਜ਼ਿਆਦਾ ਨਹੀਂ, ਕਿਉਂਕਿ ਇਹਦੇ ਨਾਲ ਨਾ ਟੇਸਟ ਬਹੁਤ ਵਧੀਆ ਆ ਜਾਂਦਾ ਇਹ ਵਾਲੀ ਚਟਣੀ ਦਾ। ਜਿਸ ਤਰ੍ਹਾਂ ਮੈਂ ਤੜਕਾ ਲਾਵਾਂਗੀ ਉਸੇ ਤਰ੍ਹਾਂ ਤੁਹਾਨੂੰ ਦੱਸੂਗੀ। ਆ ਦੇਖੋ, ਇਹਨੂੰ ਸਭ ਤੋਂ ਪਹਿਲਾਂ ਆਪਾਂ ਬਰੀਕ ਬਰੀਕ ਕਰ ਲਾਂਗੇ, ਠੀਕ ਹੈ ਜੀ। ਤੇ ਲਓ ਗਾਇਜ਼, ਆ ਦੇਖੋ ਤੇਲ ਹੋ ਗਿਆ ਗਰਮ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜੀਆਂ ਲਸਣ ਕੱਟਿਆ ਨਾ, ਇਹਨੂੰ ਪਾ ਦੇਣਾ। ਲਸਣ ਦੀਆਂ ਤੁਰੀਆਂ ਜ਼ਿਆਦਾ ਨਹੀਂ ਪਾਣੀਆਂ, ਇਹਨੂੰ ਥੋੜ੍ਹਾ ਜਿਹਾ ਬਰਾਊਨ ਹੋਣ ਤੇ, ਹਲਕਾ ਜਿਹਾ ਬਰਾਊਨ ਹੋ ਜੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਇਹ 'ਚ ਕੱਟੇ ਹੋਏ ਪਿਆਜ਼। ਲਸਣ ਪਾਉਣ ਨਾਲ ਇਹਦੇ ਨਾਲ ਨਾ ਫਲੇਵਰ ਵੀ ਬੜਾ ਅੱਛਾ ਆਉਂਦਾ ਤੇ ਬਹੁਤ ਟੇਸਟੀ ਵੀ ਲੱਗਦਾ। ਲਓ ਜੀ, ਹੁਣ ਆਪਾਂ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਅੱਛੀ ਤਰ੍ਹਾਂ ਭੁੰਨ ਲੈਣਾ, ਜਿਵੇਂ ਵਧੀਆ ਜਿਹਾ ਤਰੀਕੇ ਨਾਲ ਭੁੰਨਦੇ ਆ ਨਾ, ਉਸ ਤਰ੍ਹਾਂ ਇਹਨੂੰ ਭੁੰਨ ਲੈਣਾ, ਵਧੀਆ ਜਿਹਾ ਫਰਾਈ ਹੋ ਜੇ। ਔਰ ਇਹ ਚਟਨੀ ਬਹੁਤ ਵਧੀਆ ਟੇਸਟੀ ਵੀ ਬਣਦੀ ਹੈ, ਟਾਈਮ ਵੀ ਨਹੀਂ ਲੈਂਦੀ ਜ਼ਿਆਦਾ, ਤੇ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਆਪਾਂ, ਸੌਖਾ ਤਰੀਕਾ ਬਿਲਕੁਲ।
ਅੱਜ ਮੌਸਮ ਵੀ ਵਧੀਆ ਹੋਇਆ। ਤੇ ਲੋ ਗਾਇਸ, ਜਦ ਤੱਕ ਸਾਡੇ ਪਿਆਜ਼ ਭੁੱਜਦੇ ਆ, ਤਦ ਤੱਕ ਆਪਾਂ ਬੈਠੇ ਬੈਠੇ ਇੱਥੇ ਹੀ ਆਟਾ ਗੁੰਨ ਲੈਂਦੇ ਆ। ਲੋ ਗਾਇਜ਼, ਆ ਦੇਖੋ ਪਿਆਜ਼ਾਂ ਦਾ ਰੰਗ ਕੁਛ ਇਦਾਂ ਦਾ ਹੋ ਜਾਏਗਾ, ਠੀਕ ਹੈ ਜੀ। ਇਸ ਤਰ੍ਹਾਂ ਹੋ ਜਾਏਗਾ ਨਾ ਆਪਣੇ ਥੋੜੇ ਬਰਾਊਨ ਬਰਾਊਨ ਜਿਹੇ ਪਿਆਜ਼ ਤੇ ਘਿਸ ਕੇ ਕਹਿ ਦਿੰਦੇ ਜਿਹਨੂੰ। ਬਿਲਕੁਲ ਦੇਖੋ ਥੋੜੇ ਜਿਹੇ ਰਹਿ ਗਏ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਟੇਸਟ ਅਨੁਸਾਰ ਜੋ ਪਾਣਾ ਨਮਕ, ਠੀਕ ਹੈ ਜੀ। ਜੇਕਰ ਤੁਸੀਂ ਚਟਪਟੀਆਂ ਚਾਹੁੰਦੇ ਹੋ ਵਧੀਆ, ਤੇ ਫਿਰ ਤੁਸੀਂ ਪਾ ਲਓ ਲਾਲ ਮਿਰਚ, ਕਿਉਂਕਿ ਮੈਂ ਵਿੱਚ ਹਰੀਆਂ ਪਾਣੀਆਂ, ਠੀਕ ਹੈ ਜੀ। ਫਿਰ ਪਾ ਦਾਂਗੇ ਆਪਾਂ ਇਹਦੇ 'ਚ ਥੋੜੀ ਜਿਹੀ ਹਲਦੀ, ਹਲਦੀ ਆਪਣੇ ਟੇਸਟ ਅਨੁਸਾਰ। ਬਾਕੀ ਪਾ ਦਿੰਦੇ ਆਪਾਂ ਪੀਸਿਆ ਹੋਇਆ ਧਨੀਆ, ਇਹਦੇ ਨਾਲ ਵੀ ਵਧੀਆ ਆ ਜਾਂਦਾ ਫਲੇਵਰ। ਔਰ ਇਹ ਪਾਤਾ ਆਪਾਂ ਗਰਮ ਮਸਾਲਾ, ਥੋੜੀ ਜਿਹੀ ਪਾ ਦਾਂਗੇ ਆਪਾਂ ਦੇਗੀ ਮਿਰਚ ਰੰਗਤ ਲਈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ, ਹਲਦੀ ਸਾਡੀ ਕੱਚੀ ਨਾ ਰਹਿ ਜੇ, ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ, ਜਿਵੇਂ ਆਮ ਮਸਾਲਾ ਭੁੰਨਦੇ ਆ ਨਾ, ਇਸ ਤਰ੍ਹਾਂ ਭੁੰਨ ਲੈਂਦੇ ਇਹਨੂੰ। ਬਸ ਹਲਦੀ 'ਚ ਕੱਚਾਪਨ ਨਾ ਆਵੇ, ਬਸ ਇਸ ਕਰਕੇ ਇਸ ਤਰ੍ਹਾਂ ਭੁੰਨ ਲਓ ਤੁਸੀਂ। ਫਿਰ ਪਾ ਦਾਂਗੇ ਆਪਾਂ ਇਹਦੇ 'ਚ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਤੇ ਲਓ ਜੀ, ਆ ਦੇਖੋ ਚੰਗੀ ਤਰ੍ਹਾਂ ਹੁਣ ਭੁੱਜ ਗਿਆ ਆਪਣਾ। ਹੁਣ ਆਪਾਂ ਜਿਹੜੇ ਕੱਟੇ ਟਮਾਟਰ ਨੇ ਨਾ, ਹੁਣ ਇਦਾਂ ਹੀ ਇਹਦੇ ਵਿੱਚ ਪਾ ਦੇਣੇ, ਠੀਕ ਹੈ। ਹੁਣ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਰਲਾ ਲੈਣਾ, ਠੀਕ ਹੈ ਜੀ। ਇੱਦਾਂ ਰਲਾ ਕੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਢੱਕ ਦਾਂਗੇ, ਤਾਂ ਕਿ ਜਿਹੜੇ ਟਮਾਟਰ ਹੈ ਬਿਲਕੁਲ ਗਲ ਜਾਣ ਵਧੀਆ ਤਰੀਕੇ ਨਾਲ। ਹੁਣ ਇਹਨੂੰ ਆਪਾਂ ਉੱਪਰੋਂ ਢੱਕ ਦਾਂਗੇ, ਪੰਜ ਮਿੰਟ ਰੱਖ ਦੇਣਾ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਦੇਖਾਂਗੇ, ਤਦ ਤੱਕ ਆਪਾਂ ਸਾਂਭ ਲੈਂਦੇ ਆਪਣਾ ਖਲਾਰਾ। ਤੇ ਲਓ ਗਾਇਸ, ਹੁਣ ਪੰਜ ਮਿੰਟ ਹੋ ਗਿਆ ਸਾਨੂੰ, ਹੁਣ ਆਪਾਂ ਇਹਨੂੰ ਖੋਲ ਕੇ ਦੇਖਦੇ ਹਾਂ, ਠੀਕ ਹੈ ਜੀ। ਆ ਦੇਖੋ ਟਮਾਟਰ ਆਪਣਾ ਪਾਣੀ ਛੱਡ ਜਾਂਦੇ ਆ ਨਾ, ਤੇ ਆ ਦੇਖੋ ਚਟਨੀ ਹੁਣ ਐਵੇਂ ਬਣਨ ਲੱਗ ਗਈ, ਚੰਗੀ ਤਰ੍ਹਾਂ ਪੱਕ ਗਏ ਨੇ। ਆ ਦੇਖੋ ਐਦਾਂ ਬਣਾ ਕੇ ਤੁਸੀਂ ਦੇਖਣਾ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਬਹੁਤ ਕਹਿਣਾ ਜਿਸ ਤਰ੍ਹਾਂ ਪਰੌਂਠੀ ਨਾਲ ਵੀ ਖਾ ਸਕਦੇ ਹੋ ਤੁਸੀਂ, ਫੁਲਕਿਆਂ ਨਾਲ ਵੀ। ਜੇਕਰ ਤੁਹਾਡਾ ਮਨ ਨਾ ਕਰੇ ਨਾ, ਕੁਝ ਵੀ ਸਬਜ਼ੀ ਨਾ ਸੁੱਝੇ, ਤੇ ਬਣਾਓ ਤੁਸੀਂ ਸਭ ਤੋਂ ਸਸਤੀ ਤੇ ਸੌਖੀ ਸਬਜ਼ੀ ਟਮਾਟਰ ਪਿਆਜ਼ਾਂ ਦੀ ਚਟਨੀ। ਇੱਦਾਂ ਕਰਕੇ ਬਣਾ ਸਕਦੇ ਹੋ ਆਪਣਾ ਚਟਪਟੀ ਮਜ਼ੇਦਾਰ ਸਬਜ਼ੀ ਬਣ ਕੇ ਹੋ ਗਈ ਸਾਡੀ ਤਿਆਰ।
ਠੀਕ ਹੈ ਜੀ, ਬਣਾਇਓ ਤੇ ਮੈਨੂੰ ਜ਼ਰੂਰ ਦੱਸਿਓ ਕਮੈਂਟ ਵਿੱਚ ਕੌਣ ਕੌਣ ਇੱਦਾਂ ਟਮਾਟਰ ਪਿਆਜ਼ਾਂ ਦੀ ਚਟਨੀ ਬਣਾਉਂਦੇ ਆ। ਆਹ ਦੇਖੋ ਜੀ, ਸਬਜ਼ੀ ਬਣ ਗਈ, ਬਿਲਕੁਲ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਲਾਹ ਲਾਂਗੇ, ਫਿਰ ਆਪਾਂ ਹੁਣ ਇੱਥੇ ਹੀ ਬਣਾ ਲੈਂਦੇ ਹਾਂ ਲੱਗੇ ਲਾਰੇ ਫੁਲਕੇ, ਕਿਉਂਕਿ ਅੱਗ ਸਾਡੀ ਬਣ ਹੀ ਰਹੀ ਹੈ। ਤੇ ਆਹ ਦੇਖੋ, ਤੁਹਾਨੂੰ ਦੇਖਣ 'ਚ ਹੀ ਲੱਗ ਰਹੀ ਹੋਣੀ ਹੈ। ਮੈਂ ਤੇ ਜੇਕਰ ਕਦੀ ਸਬਜ਼ੀ ਨਾ ਸੁੱਝੇ ਤੇ ਫਿਰ ਇਸੇ ਤਰ੍ਹਾਂ ਹੀ ਬਣਾ ਲੈਂਦੀ ਹੁੰਦੀ ਹਾਂ। ਤੁਸੀਂ ਵੀ ਇਸ ਤਰ੍ਹਾਂ ਬਣਾਇਓ, ਤੁਹਾਡੇ ਬੱਚੇ ਵੱਡੇ ਸਭ ਖੁਸ਼ ਹੋ ਕੇ ਖਾਣਗੇ। ਤੇ ਲਓ ਜੀ, ਹੁਣ ਇਹਨੂੰ ਆਪਾਂ ਲਾਹ ਦਿੰਦੇ ਹਾਂ ਥੱਲੇ। ਹੁਣ ਆਪਾਂ ਬਣਾ ਲੈਂਦੇ ਹਾਂ ਨਾਲ ਹੀ ਫੁਲਕੇ। ਅਰੇ ਲੱਸੀ, ਮੱਖਣ, ਦਹੀਂ ਲੱਸੀ ਦੇ ਨਾਲ ਹੋਵੇ, ਨਾਲ ਮੱਖਣ ਦੀ ਰੋਟੀ ਚੋਪੜੀ ਹੋਵੇ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਤੇ ਲਓ ਗਾਇਜ਼, ਇੱਧਰ ਸਬਜ਼ੀ ਬਣ ਗਈ ਸੀ, ਮੈਂ ਕਿਹਾ ਚਲੋ ਹੁਣ ਫੁਲਕੇ ਲਾਹ ਲੈਂਦੇ ਹਾਂ। ਤੇ ਆ ਦੇਖੋ ਜੀ, ਜਿਹਨੇ ਖਾਣੀ ਆ ਕੇ ਗਰਮ ਗਰਮ ਰੋਟੀ ਖਾ ਲਓ, ਬਹੁਤ ਟੇਸਟੀ ਲੱਗਦੀ ਹੈ ਗਰਮ ਗਰਮ ਰੋਟੀ ਖਾਈਏ ਨਾ ਆਪਾਂ। ਮੈਨੂੰ ਤਾਂ ਗਰਮ ਖਾਣ ਦੀ ਆਦਤ ਹੈ ਜੀ। ਤੇ ਲਓ ਜੀ, ਇੱਧਰ ਬਣ ਗਈ ਆਪਣੀ ਰੋਟੀ, ਹੁਣ ਰੋਟੀ ਆਪਾਂ ਕਰ ਲਈ ਤਿਆਰ। ਕੀ ਨੋਟਿਸ ਕਰਨਾ ਸੀ? ਅੱਛਾ, ਰੋਟੀ ਨਾ ਹੈ ਨਾ,
ਹੂੰ।
ਮੈਨੂੰ ਸ਼ੁਰੂ ਤੋਂ ਹੀ ਨਹੀਂ ਨਾ, ਮੈਨੂੰ ਆਦਤ ਹੀ ਨਹੀਂ ਚੁੱਲ੍ਹੇ ਤੇ।
ਅੱਗੇ ਅੱਗੇ ਹੋਰ ਕਿਸੇ ਕੋ ਹੈ ਨਹੀਂ, ਨਾ ਮੇਰੇ ਕੋ ਨਾ ਚੰਦਨ ਦੀਦੀ ਕੋ।
ਬਸ ਇਹ ਹੁੰਦਾ ਫਟਾਫਟ ਫਟਾਫਟ ਬਣ ਜਾਂਦੀਆਂ ਚੁੱਲ੍ਹੇ ਤੇ ਰੋਟੀਆਂ, ਬਸ ਇੰਨਾ ਫਾਇਦਾ ਗਰਮੀ 'ਚ। ਪਰ ਅੱਜ ਤਾਂ ਮੌਸਮ ਬਹੁਤ ਸੋਹਣਾ ਹੈ, ਠੰਡਾ ਠੰਡਾ ਜਿਹਾ, ਜ਼ਿਆਦਾ ਗਰਮੀ ਵੀ ਨਹੀਂ। ਤੇ ਵੀਡੀਓ ਦਾ ਕਰਦੇ ਹਾਂ ਆਪਾਂ ਐਂਡ। ਬਾਕੀ ਪਿਆਰਾ ਜਿਹਾ ਕਮੈਂਟ ਦੇ ਦਿਆ ਕਰੋ, ਜ਼ਰੂਰ ਦੱਸਿਆ ਕਰੋ ਕੌਣ ਕਿੱਥੋਂ ਦੀ ਵੀਡੀਓ ਦੇਖ ਰਿਹਾ ਹੈ, ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਪਲੀਜ਼ ਸਾਰਿਆਂ ਨੂੰ ਮੇਰਾ ਬਹੁਤ ਸਾਰਾ ਸ਼ੁਕਰੀਆ ਜਿਹੜੇ ਮੇਰੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਆ। ਜੇਕਰ ਤੁਸੀਂ ਨਵੇਂ ਜੁੜਦੇ ਹੋ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ, ਰੋਜ਼ ਦੇ ਪੇਂਡੂ ਵਲੋਗ ਦੇਖਣ ਲਈ। ਬਾਕੀ ਸਾਰਿਆਂ ਦਾ ਦਿਲੋਂ ਸ਼ੁਕਰੀਆ, ਧੰਨਵਾਦ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਵਾਹਿਗੁਰੂ ਜੀ, ਵਾਹਿਗੁਰੂ ਸੱਚਾ। ਕਈ ਨਾ ਚੋਣ ਕਰਦੇ ਆ, ਮੈਨੂੰ ਚੋਣ ਕਰਨ ਦੀ ਆਦਤ ਜੀ ਨਹੀਂ।